ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, PRTC ਤੇ punbus ਠੇਕਾ ਮੁਲਾਜ਼ਮਾਂ ਨੇ ਹੜਤਾਲ ਖਤਮ ਕਰ ਦਿੱਤੀ ਹੈ। ਟਰਾਂਸਪੋਰਟ ਵਿਭਾਗ ਦੇ ਚੇਅਰਮੈਨ ਦੇ ਨਾਲ ਮੀਟਿੰਗ ਤੋਂ ਬਾਅਦ ਫੈਸਲਾ ਲਿਆ ਗਿਆ ਹੈ। ਟਰਾਂਸਪੋਰਟ ਵਿਭਾਗ ਨੇ ਮੁਲਾਜ਼ਮਾਂ ਨੂੰ ਜਿੱਥੇ ਤਨਖਾਹ ਦਿੱਤੀ ਹੈ, ਤਾਂ ਉੱਥੇ ਮੀਟਿੰਗ ਦੇ ਵਿੱਚ ਸਹਿਮਤੀ ਬਣਨ ਤੋਂ ਬਾਅਦ ਹੜਤਾਲ ਮੁਲਤਵੀ ਕਰਨ ਦਾ ਫੈਸਲਾ ਲਿਆ ਗਿਆ। ਤਨਖਾਹਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਇਹਨਾਂ ਮੁਲਾਜ਼ਮਾਂ ਦੁਆਰਾ, ਜਿਸ ਤੋਂ ਬਾਅਦ ਟਰਾਂਸਪੋਰਟ ਵਿਭਾਗ ਦੇ ਚੇਅਰਮੈਨ ਦੇ ਨਾਲ ਇਹਨਾਂ ਦੀ ਮੀਟਿੰਗ ਹੋਈ। ਸੋ ਟਰਾਂਸਪੋਰਟ ਵਿਭਾਗ ਦੇ ਜਿੱਥੇ ਮੀਟਿੰਗ ਦੇ ਵਿੱਚ ਕਾਫੀ ਗੱਲਾਂ ਬਾਤਾਂ ਦਾ ਜ਼ਿਕਰ ਕੀਤਾ, ਚਰਚਾ ਕੀਤੀ, ਤਾਂ ਉੱਥੇ ਮੁਲਾਜ਼ਮਾਂ ਨੂੰ ਤਨਖਾਹਾਂ ਵੀ ਦਿੱਤੀਆਂ। ਤਾਂ ਮੀਟਿੰਗ ਦੇ ਵਿੱਚ ਸਹਿਮਤੀ ਬਣਨ ਤੋਂ ਬਾਅਦ ਹੜਤਾਲ ਮੁਲਤਵੀ ਹੋ ਚੁੱਕੀ ਹੈ। ਤਨਖਾਹਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਸੋ ਤੁਹਾਨੂੰ ਦੱਸ ਦਈਏ ਕਿ ਅੱਜ PRTC ਤੇ punbus ਦੇ ਕੱਚੇ ਮੁਲਾਜ਼ਮ ਸੀ, ਉਹਨਾਂ ਦੁਆਰਾ ਹੜਤਾਲ ਕੀਤੀ ਗਈ ਸੀ, ਲੇਕਿਨ ਟਰਾਂਸਪੋਰਟ ਵਿਭਾਗ ਦੇ ਚੇਅਰਮੈਨ ਦੇ ਨਾਲ ਜਦੋਂ ਮੀਟਿੰਗ ਹੋਈ, ਉਸ ਤੋਂ ਬਾਅਦ ਜਿਹੜੀ ਇਹ ਹੜਤਾਲ ਸੀ ਉਸ ਨੂੰ ਮੁਲਤਵੀ ਕਰ ਦਿੱਤਾ ਗਿਆ।
punbus ਮੁਲਾਜ਼ਮਾਂ ਵੱਲੋਂ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਦੀ ਕਾਲ ਦਿੱਤੀ ਗਈ ਸੀਗੀ। ਪੂਰੇ ਪੰਜਾਬ ਦੇ ਵਿੱਚ ਉੱਨੀ ਸੌ ਦੇ ਤਕਰੀਬਨ ਬੱਸਾਂ ਦਾ ਚੱਕਾ ਜਾਮ ਹੋਇਆ ਸੀਗਾ। ਉਸ ਤੋਂ ਬਾਅਦ ਢਾਈ ਵਜੇ ਦੇ ਤਕਰੀਬਨ ਡਾਇਰੈਕਟਰ ਟਰਾਂਸਪੋਰਟ ਗੁਰਪ੍ਰੀਤ ਸਿੰਘ ਖਹਿਰਾ ਹੋਰਾਂ ਵੱਲੋਂ ਇੱਕ ਮੀਟਿੰਗ ਦੀ ਕਾਲ ਦਿੱਤੀ ਗਈ ਸੀ ਕਿ ਤੁਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਸਾਰਥਕ ਚਰਚਾ ਕਰਨ ਵਾਸਤੇ ਸਾਡੇ ਕੋਲ ਪਹੁੰਚੋ, ਅਸੀਂ ਉੱਤੇ ਚਰਚਾ ਕਰਨ ਦੇ ਲਈ ਤਿਆਰ ਬਰ ਤਿਆਰ ਹਾਂ। ਮੀਟਿੰਗ ਹੋਈ ਹੈ। ਮੀਟਿੰਗ ਖਤਮ ਹੋਣ ਤੋਂ ਬਾਅਦ ਜੋ ਕਹਿ ਸਕਦੇ ਹਾਂ punbus P R T C contract worker union ਦੇ ਮੁਲਾਜ਼ਮ ਨੇ, ਉਹ ਬਾਹਰ ਆਏ ਨੇ। ਰੇਸ਼ਮ ਗਿੱਲ ਜੀ ਸਾਡੇ ਨਾਲ ਮੌਜੂਦ ਨੇ। ਗਿੱਲ ਸਾਹਿਬ, ਕੀ ਕੁਝ ਚਰਚਾ ਹੋਈ? ਡੇਢ ਤੋਂ ਦੋ ਘੰਟੇ ਲਗਾਤਾਰ ਮੀਟਿੰਗ ਹੋਈ, ਕੋਈ ਹੱਲ ਨਿਕਲਿਆ?
ਬਿਲਕੁਲ ਜੀ, ਸਾਡਾ ਪਹਿਲਾ ਇਸ਼ੂ ਸੀਗਾ ਕਿ ਸੈਲਰੀ ਸਮੇਂ ਸਿਰ ਪਾਈ ਜਾਵੇ। ਸੋ ਇਸ ਮਹੀਨੇ ਦੀ ਸੈਲਰੀ ਜਿਹੜੀ ਅੱਜ ਉੱਨੀ ਤਰੀਕ ਹੋ ਗਈ, ਅੱਜ ਡਰਾ ਕਰ ਦਿੱਤੀ ਗਈ ਹੈ, ਸੈਲਰੀ ਵਰਕਰਾਂ ਦੇ ਖਾਤੇ 'ਚ ਪਾ ਦਿੱਤੀ ਗਈ ਹੈ। ਸੋ ਨਾਲ ਦੀ ਨਾਲ ਅਗਲੇ ਮਹੀਨੇ ਤੋਂ, ਯਾਨੀ ਕਿ ਹਰ ਇੱਕ ਮਹੀਨੇ ਤੋਂ ਉਹਨਾਂ ਨੇ ਭਰੋਸਾ ਦਿੱਤਾ ਸਾਨੂੰ ਕਿ ਅਸੀਂ ਜਿਹੜੀ ਆ ਪਹਿਲੇ ਹਫਤੇ ਦੇ ਵਿੱਚ ਜਿਹੜੀ ਆ ਉਹ ਸੈਲਰੀ ਇਸ਼ੂ ਕਰਿਆ ਕਰਾਂਗੇ। ਸੈਲਰੀ ਜਿਹੜੀ ਆ ਤੁਹਾਡੀ ਡਿਮਾਂਡ ਆ ਉਹ ਤੁਹਾਡੇ ਡਿਪੋ ਤੋਂ ਆਇਆ ਕਰੇਗੀ ਕਿ ਪਹਿਲੇ ਹਫਤੇ ਤੁਹਾਡੀ ਸੈਲਰੀ ਜਿਹੜੀ ਉਹ ਅਸੀਂ ਪਾ ਦਿੱਤੀ ਜਾਏਗੀ। ਦੂਸਰੀ ਵੱਡੀ ਗੱਲ ਸੀਗੀ ਕਿ ਜਿਹੜਾ ਈ ਪੀ ਐਫ ਦਾ ਜਾਂ ਈ ਐਸ I ਦਾ ਰੌਲਾ ਸੀ ਠੇਕੇਦਾਰ ਨਾਲ, ਸੋ ਉਸ ਸੰਬੰਧੀ ਠੇਕੇਦਾਰ ਦਾ ਨੁਮਾਇੰਦਾ ਬੁਲਾਇਆ ਗਿਆ ਸੀ, ਉਹਦੇ ਨਾਲ ਸਪਸ਼ਟ ਕੀਤਾ ਗਿਆ। ਨਾਲ ਦੀ ਨਾਲ ਸਿਕਿਉਰਟੀਆਂ ਦਾ ਰੌਲਾ ਸੀਗਾ ਕਿ ਸਾਡੀਆਂ ਸਿਕਿਉਰਟੀਆਂ ਛੇ ਸੱਤ ਕਰੋੜ ਰੁਪਈਆ ਬਣਦਾ ਹੈ ਲਗਭਗ, ਉਹ ਸਿਕਿਉਰਟੀਆਂ ਲੈ ਕੇ ਕਿਤੇ ਠੇਕੇਦਾਰ ਭੱਜ ਨਾ ਜਾਵੇ। ਸੋ ਉਸ ਸੰਬੰਧੀ ਗੱਲਬਾਤ ਹੋਈ ਹੈ, ਠੇਕੇਦਾਰ ਦੇ ਨੁਮਾਇੰਦੇ ਨੂੰ ਵੀ ਬੁਲਾਇਆ ਸੀ ਵੀ ਉਹਨਾਂ ਕੋਲੋਂ ਸਿਕਿਉਰਟੀਆਂ ਜਿੰਨੀ ਦੇਰ ਤੱਕ ਵਾਪਸ ਨਹੀਂ ਲਈਆਂ ਜਾਂਦੀਆਂ, ਉਨੀ ਦੇਰ ਤੱਕ ਠੇਕੇਦਾਰ ਨੂੰ ਐਨ ਓ ਸੀ ਨਹੀਂ ਜਾਰੀ ਕੀਤੀ ਜਾਏਗੀ, ਸੋ ਉਹਦੇ ਤੇ ਕਾਰਵਾਈ ਕੀਤੀ ਜਾਏਗੀ। ਸੋ ਇਹ ਦੋ ਤਿੰਨ ਇਸ਼ੂ ਸੀਗੇ ਜਿਹੜੇ ਅੱਜ ਗੰਭੀਰ ਸੀਗੇ, ਜਿਨ੍ਹਾਂ ਦੇ ਮੁੱਦੇ ਤੇ ਹੀ ਅੱਜ punbus ਦਾ ਕੱਲੀ ਦਾ ਚੱਕਾ ਜਾਮ ਹੋਇਆ ਸੀ। ਸੋ ਦੂਸਰੇ ਇਸ਼ੂ ਆ ਜਿਹੜੇ ਜਿਹਦੇ ਵਿੱਚ ਰੈਗੂਲਰ ਕਰਨ ਦੀ ਜਾਂ ਹੋਰ ਮੰਗਾਂ ਨੇ, ਉਹਨਾਂ ਸੰਬੰਧੀ ਵੀ ਮਾੜੀ ਮੋਟੀ ਗੱਲਬਾਤ ਹੋਈ ਹੈ, ਲੇਕਿਨ ਉਹਨਾਂ ਨੇ ਉਹਦਾ ਹਵਾਲਾ ਦਿੱਤਾ ਵੀ ਉਹ ਸਰਕਾਰ ਲੈਵਲ ਦੇ ਨੇ ਤੇ ਉਹ ਅਸੀਂ ਅਗਲੀਆਂ ਮੀਟਿੰਗਾਂ ਦੇ ਵਿੱਚ ਜਿਹੜੇ ਆ ਪਿਛਲੀਆਂ ਮੀਟਿੰਗਾਂ 'ਚ ਹੱਲ ਹੋਏ ਸੀ ਉਹਨਾਂ ਵਾਸਤੇ ਸਮਾਂ ਮੰਗਿਆ ਸੀ ਤੇ ਆਉਣ ਵਾਲੇ ਸਮੇਂ 'ਚ ਉਹ ਹੱਲ ਕੀਤਾ ਜਾਏਗਾ। ਸੋ ਲਗਭਗ ਜਿਹੜੀ ਆ ਮੀਟਿੰਗ ਅੱਜ ਸਾਰਥਕ ਮਾਹੌਲ ਦੇ ਵਿੱਚ ਵਧੀਆ ਤਰੀਕੇ ਨਾਲ ਹੋਈ ਆ ਤੇ ਸਾਨੂੰ ਭਰੋਸਾ ਦਿੱਤਾ ਗਿਆ ਜਿਸ ਤਰੀਕੇ ਨਾਲ ਤੇ ਸੈਲਰੀ ਪਾ ਵੀ ਦਿੱਤੀ ਗਈ ਆ। ਸੋ ਸਾਨੂੰ ਉਮੀਦ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਦਿੱਕਤ ਨਹੀਂ ਆਏਗੀ। ਸੋ ਸਰਕਾਰ ਤੋਂ ਜਿਹੜੀ ਸਾਨੂੰ ਸ਼ੰਕਾ ਸੀਗੀ ਜਾਂ ਜਿਹੜੀ ਅਸੀਂ ਤੁਹਾਡੇ ਰਾਹੀਂ ਅੱਗੇ ਪਹਿਲਾਂ ਵੀ ਸਰਕਾਰ ਨੂੰ ਅਪੀਲ ਕਰ ਚੁੱਕੇ ਹਾਂ ਵੀ ਜਿਹੜੀ ਫ੍ਰੀ ਸਫ਼ਰ ਸਹੂਲਤਾਂ ਦੇ ਪੈਸੇ ਆ ਉਹ ਸਮੇਂ ਸਿਰ ਪਾ ਦਿੱਤੇ ਜਾਣ, ਕਿਉਂਕਿ ਸਾਡੇ ਜਿਹੜੇ ਪੈਂਡਿੰਗ ਬਕਾਏ ਨੇ ਛੇ ਛੇ ਮਹੀਨਿਆਂ ਦੇ ਜਾਂ ਤਿੰਨ ਤਿੰਨ ਮਹੀਨਿਆਂ ਦੇ, ਢਾਈ ਢਾਈ ਸੌ ਕਰੋੜ ਰੁਪਈਆ ਸਾਡਾ ਜਾਂ PRTC ਦਾ ਢਾਈ ਸੌ ਤਿੰਨ ਸੌ ਕਰੋੜ ਰੁਪਈਆ ਇੱਕ ਇੱਕ ਅਦਾਰੇ ਦਾ ਖੜਿਆ ਹੈ, ਉਹਦੇ ਨਾਲ ਵੀ ਕਿਤੇ ਨਾ ਕਿਤੇ ਦਿੱਕਤ ਆਉਂਦੀ ਹੈ। ਗੱਲ ਅੱਜ ਫਾਈਨਾਂਸ ਡਿਪਾਰਟਮੈਂਟ ਬੈਠਾ ਸੀ, ਉਹਨਾਂ ਨੇ ਆਪਣਾ ਵੀ ਚਲੋ ਦਿਖਾਇਆ ਵੀ ਅਸੀਂ ਸਿਸਟਮ ਹੈ ਸਾਡੇ ਫਾਈਲਾਂ ਦੇ ਵਿੱਚ, ਸਾਡੇ ਕੋਲ ਡੀਜ਼ਲ ਜੋਗੇ ਪੈਸੇ ਨਹੀਂ ਗੇ ਵੀ ਅਸੀਂ ਫਿਰ ਵੀ ਸੈਲਰੀ ਦੇ ਰਹੇ ਹਾਂ। ਸੋ ਕਿਤੇ ਨਾ ਕਿਤੇ ਕਲੀਅਰ ਹੈ ਵੀ ਉਧਰੋਂ ਪੈਸੇ ਨਾ ਆਉਣ ਦੀ ਵਜ੍ਹਾ ਨਾਲ ਵੀ ਵਿਭਾਗ ਜਿਹੜਾ ਉਹ ਕਿਤੇ ਨਾ ਕਿਤੇ ਦਿਨੋਂ ਪਰ ਦਿਨ ਜਿਹੜਾ ਵਾ ਉਹ ਘਾਟੇ ਵੱਲ ਨੂੰ ਜਾ ਰਿਹਾ। ਸੋ ਸਰਕਾਰ ਨੂੰ ਚਾਹੀਦਾ ਵੀ ਉਹ ਸਮੇਂ ਸਿਰ ਪੈਸੇ ਪਾਏ ਜਾਣ।
ਤਾਂ ਅੱਜ ਦੀ ਮੀਟਿੰਗ ਤੋਂ ਸੰਤੁਸ਼ਟ ਹੋ ਤੁਸੀਂ?
ਬਿਲਕੁਲ ਜੀ, ਅੱਜ ਦੀ ਮੀਟਿੰਗ ਤੋਂ ਅਸੀਂ ਸੰਤੁਸ਼ਟ ਹਾਂ। ਸੋ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਅਸੀਂ ਆਉਣ ਵਾਲੀ ਮੀਟਿੰਗ ਜਿਹੜੀ ਆ ਚੌਦਾਂ ਤਰੀਕ ਨੂੰ ਦਿੱਤੀ ਗਈ, ਉਹਦੇ ਵਿੱਚ ਜਿਹੜੇ ਸੌਰੀ ਅਠਾਈ ਤਰੀਕ ਨੂੰ ਦਿੱਤੀ ਗਈ, ਉਹਦੇ ਵਿੱਚ ਜਿਹੜੇ ਠੋਸ ਹੱਲ ਨੇ ਦੂਸਰੀਆਂ ਮੰਗਾਂ ਦੇ ਜਾਂ ਕਹਿ ਸਕਦੇ ਵੀ ਜਿਹੜੀਆਂ ਸਾਡੇ ਸਿਕਿਉਰਟੀਆਂ ਦੇ ਸੰਬੰਧੀ ਮਸਲਾ ਸੀਗਾ, ਉਹ ਅਠਾਈ ਤਰੀਕ ਨੂੰ ਹੱਲ ਕੀਤਾ ਜਾਏਗਾ। ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਅੱਜ ਜਿਹੜੀ ਹੜਤਾਲ ਇਹਨੂੰ ਪੋਸਟਪੋਨ ਕੀਤਾ ਗਿਆ, ਸਾਡੇ ਵੱਲੋਂ ਫੈਸਲਾ ਕੀਤਾ ਗਿਆ ਸਮੂਹ ਸਾਥੀਆਂ ਵੱਲੋਂ ਜਿਹੜੇ ਇੱਥੇ ਪਹੁੰਚੇ ਸੀਗੇ, ਕਿਉਂਕਿ ਅੰਦਰ ਦਾ ਮਾਹੌਲ ਵੇਖਣ ਤੋਂ ਬਾਅਦ ਤੇ ਸਾਰੀ ਗੱਲਬਾਤ ਸੁਣਨ ਤੋਂ ਬਾਅਦ ਜਾਂ ਸਾਰਾ ਭਰੋਸਾ ਲੈਣ ਤੋਂ ਬਾਅਦ ਅਸੀਂ ਇਸ ਚੀਜ਼ ਤੇ ਫੈਸਲੇ ਤੇ ਪਹੁੰਚੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਇਹ ਮਸਲੇ ਦਾ ਹੱਲ ਬੈਠ ਕੇ ਠੋਸ ਕੱਢਿਆ ਜਾ ਸਕਦਾ।
ਕੈਮਰਾ ਪਰਸਨ ਗੁਰਜੰਟ ਦੇ ਨਾਲ ਕਮਲਦੀਪ ਜੀ, ਮੀਡੀਆ, ਚੰਡੀਗੜ੍ਹ।